ਅੱਜ ਦੀ ਕਹਾਣੀ ਨਾਨੀ ਨਾਲ ਨਾਨਕੇ, ਲੇਖਿਕਾ ਸਿਮਰਨਜੀਤ ਕੌਰ। ਸਰਦਾਰਾ ਤੇ ਉਹਦੀ ਪਤਨੀ ਸਿਮਰਾ ਮੱਧੂਵਾਲ ਪਿੰਡ ਦੇ ਵਸਨੀਕ ਸਨ। ਨਿੰਮੋ ਉਹਨਾਂ ਦੀ 8 ਵਰ੍ਹਿਆਂ ਦੀ ਇੱਕ ਨਿੱਕੀ ਜਿਹੀ ਸ਼ਰਾਰਤੀ ਧੀ ਸੀ ਤੇ ਉਹਦੇ ਦੋ ਛੋਟੇ ਭਰਾ ਵੀ ਸਨ। ਭਰਾਵਾਂ ਤੋਂ ਵੱਡੀ ਹੋਣ ਕਰਕੇ ਉਹ ਉਹਨਾਂ ਨਾਲੋਂ ਸਿਆਣੀ ਤੇ ਨਟਖਟ ਵੀ ਸੀ। ਉਹ ਸਕੂਲ ਵਿੱਚ ਪੜ੍ਹਦਿਆਂ ਹਰ ਵਿਸ਼ੇ 'ਚੋਂ ਅੱਵਲ ਦਰਜੇ ਨਾਲ ਪਾਸ ਹੁੰਦੀ ਤੇ ਹੁਣ ਵੀ ਇਮਤਿਹਾਨ ਅਜੇ ਕੁਝ ਦਿਨ ਪਹਿਲਾਂ ਹੀ ਖਤਮ ਹੋਏ ਸਨ। ਸਕੂਲ ਦੇ ਹਰ ਇੱਕ ਬੱਚੇ ਨੂੰ ਬੜੀ ਬੇਸਬਰੀ ਨਾਲ ਗਰਮੀ ਦੀਆਂ ਛੁੱਟੀਆਂ ਦੀ ਉਡੀਕ ਸੀ। ਸਕੂਲ ਵਿੱਚ ਬੱਚੇ ਖੇਡਦੇ, ਆਪਸ ਵਿੱਚ ਗੱਲਾਂ ਕਰਦੇ ਕਿ ਅਸੀਂ ਛੁੱਟੀਆਂ 'ਚ ਆਪਣੀ ਮਾਸੀ ਕੋਲ ਜਾਣਾ ਹੈ, ਭੂਆ ਕੋਲ ਜਾਣਾ ਹੈ, ਨਾਨਕੇ ਜਾਣਾ ਹੈ। ਉਹਨਾਂ ਦੀ ਗੱਲ ਸੁਣਦਿਆਂ ਨਿੰਮੋ ਨੇ ਵੀ ਗੱਲਾਂ-ਗੱਲਾਂ 'ਚ ਆਖਿਆ, "ਮੈਂ ਵੀ ਇਸ ਵਾਰ ਛੁੱਟੀਆਂ 'ਚ ਆਪਣੇ ਮਾਮੇ ਪਿੰਡ ਜਾਵਾਂਗੀ।" ਸਾਰੇ ਬਹੁਤ ਖੁਸ਼ ਸਨ। ਬੱਚੇ ਕਲਾਸ ਵਿੱਚ ਮਾਸਟਰ ਜੀ ਦੇ ਆਉਂਦਿਆਂ ਹੀ ਕਾਪੀਆਂ ਉਹਨਾਂ ਅੱਗੇ ਕਰਕੇ ਕੰਮ ਮੰਗ ਲੈਂਦੇ ਤੇ ਮਾਸਟਰ ਜੀ ਵੀ ਮੁਸਕਰਾ ਕੇ ਆਖਦੇ, "ਤੁਸੀਂ ਛੁੱਟੀਆਂ ਕੱਟਣ ਜਾਓਗੇ ਤੇ ਸਾਡਾ ਜੀਅ ਕਿਵੇਂ ਲੱਗੇਗਾ?" ਮਾਸਟਰ ਜੀ ਦੀ ਗੱਲ ਸੁਣ ਨਿੰਮੋ ਆਖਣ ਲੱਗੀ, "ਸਰ ਜੀ, ਤੁਸੀਂ ਵੀ ਸਾਡੇ ਨਾਲ ਨਾਨਕੇ ਚੱਲੋ, ਨਾਨੀ ਬਹੁਤ ਪਿਆਰ ਕਰਦੀ ਹੈ।" ਮਾਸਟਰ ਜੀ ਵੀ ਅੱਗੋਂ ਹੱਸ ਪਏ ਤੇ ਆਖਿਆ ਕਿ ਸਾਰੇ ਬੱਚਿਆਂ ਨੇ ਸਕੂਲ ਦਾ ਕੰਮ ਵੀ ਪੂਰਾ ਕਰਕੇ ਆਉਣਾ, ਐਵੇਂ ਸਾਰੀਆਂ ਛੁੱਟੀਆਂ ਵਿਅਰਥ ਨਹੀਂ ਗਵਾ ਦੇਣੀਆਂ। "ਠੀਕ ਹੈ ਸਰ ਜੀ।" "ਹਾਂਜੀ ਮਾਸਟਰ ਜੀ, ਠੀਕ ਹੈ।" ਇੰਨੇ ਨੂੰ ਸਾਰੀ ਛੁੱਟੀ ਦੀ ਘੰਟੀ ਵੱਜ ਗਈ। ਟਨ ਟਨ ਟਨ। ਸਾਰੇ ਬੱਚੇ ਮੋਢਿਆਂ ਤੇ ਬਸਤੇ ਪਾ ਕੇ ਘਰਾਂ ਨੂੰ ਦੌੜ ਪਏ। ਨਿੰਮੋ ਵੀ ਘਰ ਪਹੁੰਚ ਗਈ ਤੇ ਉੱਚੀ-ਉੱਚੀ ਆਵਾਜ਼ਾਂ ਮਾਰਨ ਲੱਗੀ, "ਮੰਮੀ, ਮੰਮੀ, ਮੰਮੀ।" ਸਿਮਰਾ ਨੇ ਅੱਗੋਂ ਆਵਾਜ਼ ਦਿੱਤੀ, "ਆਉਣੀ ਆਂ, ਜ਼ਬਾਨ ਵੀ ਮੂੰਹ 'ਚ ਪਾ ਲਿਆ ਕਰ, ਇੱਕੋ ਸਾਹੇ ਬੋਲਣ ਲੱਗ ਜਾਂਦੀ ਐ। ਤੇਰਾ ਛੋਟਾ ਵੀਰ ਸੁੱਤਾ ਪਿਆ ਐ, ਜੇ ਉੱਠ ਗਿਆ ਤਾਂ ਰੋਏਗਾ। ਹਾਂ, ਦੱਸ ਕੀ ਕਹਿਣੀ ਐ?" "ਇੰਜ ਕਰ, ਲਿਆ ਪਹਿਲਾਂ ਬੈਗ ਫੜਾ ਤੇ ਮੂੰਹ ਹੱਥ ਧੋ ਕੇ ਆ, ਮੈਂ ਤੈਨੂੰ ਰੋਟੀ ਦਿੰਨੀ ਆਂ, ਬਾਕੀ ਗੱਲ ਮੈਂ ਬਾਅਦ 'ਚ ਕਰਦੀ ਆਂ।" "ਚੰਗਾ ਮੰਮੀ।" ਕਹਿ ਕੇ ਨਿੰਮੋ ਬਾਲਟੀ ਵੱਲ ਦੌੜ ਗਈ। ਰੋਟੀ ਖਾਂਦੇ-ਖਾਂਦੇ ਨਿੰਮੋ ਮੰਮੀ ਨੂੰ ਆਖਣ ਲੱਗੀ, "ਮੰਮੀ, ਬਸ ਕੱਲ੍ਹ ਦਾ ਦਿਨ ਸਕੂਲ ਜਾਣਾ ਹੈ ਤੇ ਫੇਰ ਸਾਨੂੰ ਗਰਮੀ ਦੀਆਂ ਛੁੱਟੀਆਂ ਹੋ ਜਾਣਗੀਆਂ। ਮੰਮੀ, ਇਸ ਵਾਰ ਮੈਂ ਛੁੱਟੀਆਂ 'ਚ ਨਾਨਕੇ ਪਿੰਡ ਨਾਨੀ ਕੋਲ ਜਾਣਾ ਹੈ।" "ਚੰਗਾ।" ਜਿਵੇਂ ਆਪਣੀ ਮਾਂ ਨੂੰ ਕੋਈ ਚੇਤਾਵਨੀ ਦੇ ਰਹੀ ਹੋਵੇ।
ਸਿਮਰਾ ਨੇ ਕਿਹਾ, "ਚੰਗਾ, ਹੁਣ ਤੂੰ ਰੋਟੀ ਖਾ ਲੈ ਛੇਤੀ। ਸ਼ਾਮ ਨੂੰ ਆਪਣੇ ਬਾਪੂ ਨੂੰ ਪੁੱਛ ਲਈਂ ਤੇ ਤੁਰ ਜਾਈਂ ਨਾਨਕੇ, ਨਾਲੇ ਤੇਰੇ ਬਹਾਨੇ ਨਾਲ ਮੈਂ ਵੀ ਹੋ ਆਵਾਂਗੀ।" ਨਿੰਮੋ ਦੀ ਮਾਂ ਇਹ ਗੱਲ ਕਹਿੰਦਿਆਂ ਨਾਲ ਮੁਸਕਰਾ ਪਈ, ਜਿਵੇਂ ਉਸ ਨੂੰ ਵੀ ਗਰਮੀ ਦੀਆਂ ਛੁੱਟੀਆਂ ਦੀ ਉਡੀਕ ਹੋਵੇ। ਕਹਾਣੀ ਦਾ ਰਹਿੰਦਾ ਭਾਗ ਤੁਹਾਨੂੰ ਕੱਲ੍ਹ ਨੂੰ ਸੁਣਾਵਾਂਗੇ ਜੀ। ਪੂਰੀ ਕਹਾਣੀ ਸੁਣਨ ਲਈ ਕੱਲ੍ਹ ਨੂੰ ਜ਼ਰੂਰ ਸੁਣਨਾ ਜੀ। ਅੰਤ ਤੱਕ ਸੁਣਨ ਲਈ ਧੰਨਵਾਦ ਜੀ।